ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਅੱਜ ਦੀ ਵੀਡੀਓ ਵਿੱਚ ਲਗਭਗ ਵੀਰ ਕੋਲ ਪੈਂਤੀ ਚਾਲੀ ਨਗ ਵੀਰ ਕੋਲ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਆਪਾਂ ਵੀਰ ਤੋਂ ਮੋਟੀ ਮੋਟੀ ਲੈ ਕੇ ਦੇਵਾਂ। ਗੱਬਣਾ, ਸੂਈਆਂ ਮੈਂ, ਜਰਸੀ, ਐਚ ਐਫ, ਹਰ ਇੱਕ ਪ੍ਰਕਾਰ ਦੀ ਵੀਰ ਕੋਲ ਵਿਕਰੀ ਵਾਲੀ ਬੈੜ ਹਾਜ਼ਰ ਆ। ਆਓ ਅੱਗੇ ਵੀਰ ਨਾਲ ਕਰੀਏ।
ਰਾਜੂ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ। ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਪ੍ਰਦੀਪ ਸਿੰਘ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ।
ਪਚਾਨਵੇਂ ਤਿੰਨ ਜ਼ੀਰੋ ਅੱਠ ਜ਼ੀਰੋ ਉੱਨੀ ਛਪੰਜਾ ਬਾਈ।
ਹਾਜ਼ਰ ਆਪਣੇ ਕੋਲ ਜੀ ਅੱਜ।
ਆਪਣੇ ਕੋਲੇ ਪੈਂਤੀ ਜਾਨਵਰ ਬਾਈ ਜਿਹੜੇ ਅੱਜ ਮੌਜੂਦ ਨੇ।
ਠੀਕ ਹੈ।
ਪਹਿਲਾ ਤੇ ਦੂਜਾ ਸੂਆ ਵਹਿੜਾਂ ਨੇ। ਸਭ ਤੋਂ ਵੱਡੀ ਗੱਲ ਇਹ ਆ, ਪੱਚੀ ਤੋਂ ਪਲੱਸ ਤੇ ਤੀਹ ਕਿਲੋ ਪੈਂਤੀ ਕਿਲੋ ਵਾਲੇ ਜਾਨਵਰ ਆਪਣੇ ਕੋਲੇ ਮੌਕੇ ਤੇ ਰੈਡੀ ਨੇ।
ਠੀਕ ਹੈ।
ਵੱਡੀ ਗੱਲ ਇਹ ਆ ਬਾਈ, ਜਿੰਨੇ ਵੀ ਜਾਨਵਰ ਆਪਾਂ ਦਿਖਾਵਾਂਗੇ ਟਿੱਪ ਟੌਪ ਜਾਨਵਰ ਨੇ, ਸਾਰੇ ਪ੍ਰਿੰਟ ਕਲਰ ਵਾਲੇ।
ਠੀਕ ਠੀਕ ਹੈ।
ਤੇ ਰੇਟ ਬਾਈ ਜਿਹੜਾ ਵੀ ਵੀਰ ਕਿਤੋਂ ਵੀ ਆ ਮੰਨ ਕੇ ਬਾਹਰੋਂ ਰੇਟ ਦੀ ਤਸੱਲੀ ਕਰਕੇ ਆ ਜੇ, ਜਿਹੜੇ ਅੱਜ ਵਾਲੇ ਭਾਅ ਨੇ ਹਰ ਵੀਰ ਦੇ ਮਾਰਜਨ ਕਹਿੰਦਾ ਮੈਂ ਹਰ ਵੀਰ ਦਾ ਸੁਪਨਾ ਪੂਰਾ ਕਰਨ ਵਾਲੇ ਜਾਨਵਰ ਨੇ।
ਠੀਕ ਹੈ।
ਵੀ ਜਿਹੜਾ ਵੀਰ ਕਹਿੰਦਾ ਯਾਰ ਆਪਾਂ ਗਾਂ ਖਰੀਦਣੀ ਆ, ਆਪਾਂ ਡੂਢ ਲੱਖ ਨਹੀਂ ਲਾ ਸਕਦੇ, ਇਦਾਂ ਦੇ ਜਾਨਵਰ ਖੜੇ ਆ, ਜਿੱਥੇ ਮਰਜ਼ੀ ਕੋਈ ਤਸੱਲੀ ਕਰ ਲੇ ਵੀ ਜਮਾ ਰੇਟ ਨਾਰਮਲ, ਜਿਹਨੂੰ ਆਪਾਂ ਜਮੀ ਵਾਜਬ ਰੇਟ ਕਹਿੰਦੇ ਆ, ਕਿਉਂਕਿ ਆਪਾਂ ਘੱਟ ਮਾਰਜਨ ਤੇ ਜਿੰਨੀਆਂ ਵੀ ਗਾਵਾਂ ਖੜੀਆਂ ਘੱਟ ਮਾਰਜਨ ਦੀ ਸੇਲ ਕਰਨੀ ਆ, ਜਿਹੜਾ ਵੀਰ ਲੈ ਕੇ ਜਾਊ ਵੀ ਅਗਲਾ ਵਾਰ-ਵਾਰ ਆਊ।
ਠੀਕ ਹੈ। ਉਹ ਰੇਟ ਮਿਲੂ। ਠੀਕ ਹੈ। ਜਿਵੇਂ ਮੌਸਮ ਗਰਮੀ ਦਾ ਹੋਣ ਲੱਗਾ, ਥੋੜਾ ਬਾਜ਼ਾਰ ਬੈਠਾ ਕਿ ਨਹੀਂ?
ਬਾਲੇ ਬਾਈ ਪਤਾ ਕੀ ਹੈ, ਬਾਜ਼ਾਰ ਚੰਗੇ ਜਾਨਵਰ ਦੀ ਕੀਮਤ ਨਹੀਂ ਘਟਦੀ ਹੁੰਦੀ, ਪਰ ਇਹ ਆਪਣੇ ਹੱਥ 'ਚ ਹੁੰਦਾ ਵੀ ਜਿਹਨੇ ਹੁਣ ਪੰਜਾਹ ਹਜ਼ਾਰ ਨਫਾ ਲੈਣਾ ਜਾਂ ਵੀਹ ਹਜ਼ਾਰ ਨਫਾ ਲੈਣਾ, ਦਸ ਹਜ਼ਾਰ ਨਫਾ ਲੈਣਾ, ਉਹ ਫਿਰ ਜਦੋਂ ਹੁਣ ਲੱਖ ਵਾਲੀ ਗਾਂ ਜਿਹੜਾ ਪੰਜਾਹ ਤੋਂ ਡੂਢ ਹੀ ਮੰਗੂਗਾ।
ਠੀਕ ਹੈ। ਠੀਕ ਹੈ।
ਪਰ ਜਦੋਂ ਹੁਣ ਗਾਂ ਹੀ ਮੰਨ ਕੇ ਚੱਲ ਪਾ ਵੀ ਜਿਹਦੇ ਵਿੱਚ ਪੰਜ ਪੰਜ ਹਜ਼ਾਰ ਨਫਾ ਲੈ ਲਿਆ, ਦੋ ਹਜ਼ਾਰ ਨਫਾ ਲੈ ਲਿਆ, ਚਾਰ ਨਫਾ ਲੈ ਲਿਆ, ਉਹਦੇ ਵਿੱਚ ਵੀਰੇ ਜਾਇਜ਼ ਮਾਰਜਨ ਹੁੰਦਾ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਹਾਂ
ਪਹਿਲੇ ਨੰਬਰ ਤੇ ਜਿਹੜੀ ਵਹਿੜ ਆ ਬਾਈ, ਇਹਨੇ ਪੱਚੀ ਕਿਲੋ ਪਲੂਣ ਨੇ ਦੁੱਧ ਦਿੱਤਾ ਹੋਇਆ, ਛਿੱਗ ਦੇ ਦੰਦ ਚੱਕੇ ਆ, ਚਾਰ ਦੰਦ ਕੰਪਲੀਟ ਕਰਕੇ, ਤੇ ਹੱਥੀ ਚਵਾਈ ਵਾਲਾ ਥਣ ਆ।
ਜੀ।
ਤੋਰੀ ਬਾਈ, ਵਾਜਬ ਰੇਟ ਵੀਰ ਜੀ ਪਚਾਨਵੇਂ ਹਜ਼ਾਰ ਰੁਪਏ ਦੀ ਆਪਾਂ ਵੱਛੀ ਇਹ ਦੇ ਦਿਆਂਗੇ।
ਕਿਆ ਦਿਨ ਕੱਢਦੀ ਹੈ?
ਹਲੇ ਪੰਜ ਚਾਰ ਦਿਨ ਕੱਢੂਗੀ, ਜਿੰਨੇ ਵੀ ਜਾਨਵਰ ਹਫਤੇ ਦੇ ਕੱਚੇ ਆ।
ਠੀਕ ਹੈ।
ਰੇਟ ਜਿਹੜੀ ਹੁਣ ਇਹ ਵਹਿੜ ਆ ਬਾਈ ਇੱਕ ਦਸ ਪੰਦਰਾਂ ਦੀ ਵਿਕਰੀ ਦੀ ਆ।
ਠੀਕ ਹੈ।
ਐ ਉੱਪਰ ਉੱਪਰ ਤੋਂ ਥੱਲੇ ਹਾਂ, ਮਾਨ ਤਾਂ ਨਹੀਂ ਵੀਰੇ, ਫਿਕਸ ਰੇਟ ਆ ਜਿਹੜੀ ਦਾ ਹੋਊਗਾ ਕਹਿ ਦਾਂਗੇ।
ਪਚਾਨਵੇਂ ਹਜ਼ਾਰ ਚ ਥੋੜਾ ਬਹੁਤਾ ਮਾਨਤਾਨ ਵੀ ਹੋ ਜਾਊਗਾ। ਠੀਕ ਹੈ।
ਬਰੀਕ ਹੱਡੀ ਦੀ ਵਹਿੜ ਆ, ਨਸਲ ਜਾਤ ਵਾਲਾ ਕੋਈ ਟਿਕਾਣਾ ਨਹੀਂ।
ਠੀਕ ਹੈ।
ਇਹ ਨਾਰਮਲ ਇੱਕ ਪੰਜ ਦਸ ਦੀ ਵਿਕਰੀ ਦੀ ਗਾਂ ਬਾਈ।
ਠੀਕ ਹੈ, ਪਚਾਨਵੇਂ ਹਜ਼ਾਰ ਦੀ ਜੈਸ ਔਰ ਨੋ ਦੇਣੀ ਆ।
ਯੈਸ ਔਰ ਨੋ, ਜਿਹਦੇ ਵਿੱਚ ਵੀਰੇ ਲੈਣ ਦੇਣ ਵਾਲਾ ਰੇਟ ਆ, ਵੀ ਫਾਲਤੂ ਨਹੀਂ, ਪਰ ਅੱਡਰ ਕੁਆਲਿਟੀ, ਨਸਲ ਜਾਤ ਕਹਿ ਦਿੰਦਾ ਅਗਲਾ ਵੀ, ਪਰ ਪੀੜ੍ਹੀ ਦੇ ਪਾਵੇ ਵਾਂਗੂ ਦਾ ਦੇਖ ਥਣ ਲੱਗਿਆ ਹੋਇਆ, ਦੰਦਾਂ 'ਚ ਆ ਗਈ।
ਠੀਕ ਹੈ। ਠੀਕ ਹੈ। ਠੀਕ ਹੈ। ਬੇਲ ਬੂਲ ਬਹੁਤ ਆ ਬੈਠ ਦੀ ਨਾ।
ਹਾਂ, ਤੇ ਥਣ ਚੱਡਾ ਦੇਖ ਕਿੰਨਾ ਚੌੜਾ, ਹਲੇ ਤਾਂ ਕੁਝ ਵੀ ਨਹੀਂ।
ਠੀਕ ਹੈ।
ਇੱਕ ਪੰਜ ਦਸ ਦੀ ਗਾਂ ਬਾਈ ਵਿਕਰੀ ਦੀ ਆ।
ਅੱਗੇ ਦੋ ਨੰਬਰ ਦੇਖੀ ਜਾਂਦੇ ਆਪਾਂ।
ਐਚ ਐਫ ਦਾ ਕਰਾਸ ਆ ਗਈ ਬਾਈ, ਬਹੁਤ ਪਿਆਰੀ ਗਾਂ, ਜਿੱਦਾਂ ਵੀ ਕੋਈ ਵੀਰ ਲੈ ਕੇ ਜਾਊਗਾ, ਠੰਡੀ ਸੀਲ ਤੇ ਦੁੱਧ ਵੀਹ ਤੋਂ ਬਾਹਰ ਦੇ ਦੂ।
ਠੀਕ ਹੈ। ਜੀ। ਠੀਕ ਹੈ।
ਰੇਟ ਇਹਦਾ ਜਮਾ ਵਾਜਬ ਰਹਿਣਾ ਬਾਈ ਤਿਰਾਸੀ ਹਜ਼ਾਰ ਰੁਪਏ।
ਤਿਰਾਸੀ ਹਜ਼ਾਰ ਮੂਹਰੇ ਗਰਮੀ ਵਾਲਾ ਤੋਹਫਾ ਹੀ ਆ ਜਾਵਾ।
ਬਿਲਕੁਲ ਬਾਈ, ਆਪਾਂ ਪਹਿਲਾਂ ਗੱਲ ਕਰੀਏ ਵੀ ਜਮਾ ਵਾਜਬ ਜਿਹੇ ਰੇਟ ਕਰਨੇ ਨੇ, ਜਿਹੜਾ ਹਰੇਕ ਵੀਰ ਦੀ ਪਹੁੰਚ ਦੇ ਵਿੱਚ ਤੇ ਲੈ ਵੀ ਸਕੇ।
ਠੀਕ ਹੈ। ਸੋ ਫਿਰ ਵਪਾਰ ਦੇ ਵਿੱਚ ਉਦੋਂ ਸਵਾਦ ਆਉਂਦਾ ਜਦੋਂ ਮੰਨ ਕੇ ਚੱਲੋ ਵੀ ਗੱਲ ਰਲਦੀ ਮਿਲਦੀ ਹੁੰਦੀ ਹੈਗੀ।
ਹੁਣ ਇਹ ਗਾਂ ਬਾਈ ਨੱਬੇ ਤੋਂ ਬਾਹਰ ਵਿਕਰੀ ਦੀ ਆ, ਪਰ ਆਪਾਂ ਵਾਜਬ ਰੇਟ ਤਿਰਾਸੀ ਹਜ਼ਾਰ ਦੀ ਦੇਣੀ ਹੈ।
ਠੀਕ ਹੈ। ਸੋ ਤਿਰਾਸੀ ਹਜ਼ਾਰ ਦੀ ਦੂਜਾ ਸੂਆ ਬੈੜ ਸੂ ਰਹੀ ਹੈ। ਹਾਈਐਸਟ ਵੀਰੇ ਕਿੰਨਾ ਕੁ ਮੰਨ ਕੇ ਚੱਲੇ ਬੰਦਾ ਇਹਦਾ?
ਵੀਹ ਕਿਲੋ ਮੰਨ ਲੈ ਬਾਈ, ਦੇਖ ਗੱਲ ਉਨੀ ਕਰਾਂਗੇ ਜਿੰਨੀ ਪੁੱਗ ਜੇ, ਐਵੇਂ ਆਪਾਂ ਕਹਿ ਦਈਏ ਤੀਹ ਕਿਲੋ ਦੂ, ਪੈਂਤੀ ਦੂ, ਵੀਹ ਕਿਲੋ ਮੰਨ ਲਓ, ਬਾਈ ਤੇਈ ਕਿਲੋ ਦੁੱਧ ਇਹ ਦੇਊਗੀ।
ਠੀਕ ਹੈ। ਠੀਕ ਹੈ।
ਰੰਗ ਪ੍ਰਿੰਟ ਕਲਰ ਸੱਪ ਵਰਗੀ ਪਈ ਆ। ਬਾਕੀ ਆਪਣਾ ਟਾਈਮ ਵੀ ਲਾ ਲਾ ਵੀ ਹੁਣ ਛੇ ਵਜੇ ਪਏ ਸ਼ਾਮ ਦੇ।
ਠੀਕ ਹੈ।
ਠੀਕ ਆ ਗੱਲ। ਅੱਗੇ ਵੱਛੀ ਆ ਗਈ ਬਾਈ, ਛੇ ਦੰਦ ਆ, ਪੱਚੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਦੂਜਾ ਸੂਆ, ਹਲੇ ਤਾਂ ਕੁਝ ਵੀ ਨਹੀਂ।
ਠੀਕ ਹੈ।
ਤੋਰ ਬਾਈ ਕਿਰਾ।
ਠੀਕ ਹੈ।
ਤੇ ਰੇਟ ਦਾ ਬਾਜਬ ਵੀਰੇ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ। ਮਿਲਕ ਵੇਨ ਵਗੈਰਾ ਬੜੀ ਚੰਗੀ ਹੈ ਥੱਲੇ ਹਨਾ।
ਬੜੀ ਚੰਗੀ ਬਾਈ, ਕਹਿਣ ਦਾ ਮਤਲਬ ਵੀ ਕਹਿਣ ਦੀ ਗੱਲ ਆਪਾਂ ਪਹਿਲਾਂ ਗੱਲ ਕਰੀਏ ਵੀ ਹਰੇਕ ਵੀਰ ਦੇ ਲੈਣ ਵਾਲੀਆਂ ਵਹਿੜਾਂ ਨੇ, ਵੀ ਜਿਹੜਾ ਇਹ ਵੀਰ ਕੋਈ ਪਰਚੇਜ ਕਰੂਗਾ ਹਰੇਕ ਵੀਰ ਦੇ ਬਜਟ ਦੀਆਂ ਨੇ, ਨਵੇਂ ਹਾਣ ਨੇ, ਪਹਿਲਾ ਦੂਜਾ ਸੂਆ,
ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾ ਦੂਜਾ ਸੂਆ ਸਾਰੀਆਂ, ਜਿਹੜੀ ਜਿਹੜਾ ਸੂਆ ਉਹੀ ਸੂਆ ਦੱਸੀ ਜਾਊਗੀ।
ਬਾਕੀ ਕੁਆਲਿਟੀ ਹੋਰ ਆ, ਪੈਰਾਂ ਪੂਰਾਂ ਦੀਆਂ ਮਜ਼ਬੂਤ।
ਠੀਕ ਹੈ,
ਕੱਲਾ ਇਹ ਨਹੀਂ ਹੁੰਦਾ ਬਾਈ ਆਪਾਂ ਰੰਗ ਦੇਖ ਕੇ ਗਾਂ ਖਰੀਦ ਲਈ, ਪੈਰ ਮੰਨ ਲਾ ਚਪਟੇ ਹੋਣ ਚੌੜੇ ਹੋਣ ਹਨਾ, ਉਹ ਚੀਜ਼ ਨਹੀਂ।
ਠੀਕ ਹੈ,
ਜਿਹੜੇ ਵੀ ਵੀਰ ਦੇ ਜਾਊਗੀ ਗੁਣ ਗਾਊਗਾ। ਇੰਨੀ ਕੁ ਚੰਗੀ ਵਹਿੜ ਲੇਵੇ ਵਾਲੀ ਤਾਂ ਇੱਕ ਹਫ਼ਤੇ ਦੀ ਹਲੇ ਇਹ ਪੈਂਡਿੰਗ ਆ, ਤੇ ਲੇਵੇ ਵਾਲੇ ਦਾ ਰਿਕਾਰਡ ਤੋੜ ਦੇ, ਥਣ ਲੱਗਿਆ ਹੱਥੀ ਚਵਾਈ ਵਾਲਾ।
ਠੀਕ ਹੈ, ਠੀਕ ਹੈ।
ਬਾਕੀ ਰੇਟ ਬਾਈ ਜਿਹੜੇ ਜਮਾਂ ਲੈਣ ਦੇਣ ਵਾਲੇ ਰੇਟ ਨੇ ਇਹ।
ਪਚਾਸੀ ਹਜ਼ਾਰ।
ਹਾਂ, ਅੱਗੇ ਇਹ ਬੱਚੀ ਆ ਗਈ ਬਾਈ, ਪੱਚੀ ਕਿਲੋ ਦੁੱਧ ਪਲੂਣ ਨੇ ਦਿੱਤਾ ਫਾਰਮ 'ਚ।
ਠੀਕ ਹੈ, ਠੀਕ ਹੈ।
ਅੱਜ ਜਲਦੀ ਖੋਲਿਆ ਕਰੋ ਤੁਸੀਂ, ਤੂੰ ਬੋਲਦਾ ਕਰਨ ਵਾਲਾ।
ਅੱਛਾ, ਪੱਚੀ ਕਿਲੋ ਦੁੱਧ ਆ,
ਇਹ ਬੱਚੀ ਬਾਈ ਆਪਾਂ ਨੱਬੇ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ, ਐਤਕੀ ਤੀਹ ਕਿਲੋ ਦੁੱਧ ਗਰਮੀਆਂ 'ਚ ਪਾ ਦੂਗੀ ਇਹ।
ਦੂਜਾ ਸੂਆ ਸੂਰੀ ਆ।
ਦੂਜਾ ਸੂਆ ਛਿੱਗੀ ਤੇ ਟੌਪ ਦੀ। ਦੇਖ ਹੁਣ ਕਹਿਣ ਦਾ ਮਤਲਬ ਇੱਕ ਤੋਂ ਇੱਕ ਹੀ ਦਿਖਾਵਾਂਗੇ, ਇਹ ਨਹੀਂ ਹੈਗਾ। ਹੁਣ ਇਹ ਬਹਿੜ ਆ, ਇਦਾਂ ਦੀ ਬਹਿੜ ਦਾ ਆਮ ਤੌਰ ਤੇ ਸਵਾ ਲੱਖ ਰੁਪਇਆ ਮੰਗਿਆ ਜਾਂਦਾ, ਪਰ ਵਾਜਬ ਬਸ ਨੱਬੇ ਹਜ਼ਾਰ ਰੁਪਏ ਦੀ ਬੱਚੀ ਆਪਾਂ ਇਹ ਦੇ ਦਿਆਂਗੇ।
ਠੀਕ ਹੈ, ਠੀਕ ਹੈ। ਨੱਬੇ ਹਜ਼ਾਰ ਦੀ ਬੱਚੀ, ਦੂਜਾ ਸੂਆ ਸੂਰੀ ਆ।
ਛਿੱਗੀ ਦੰਦਾਂ ਦੀ ਆ, ਪੱਚੀ ਕਿਲੋ ਦੁੱਧ ਇਹਦਾ ਪਹਿਲਣ ਦਾ ਦਿੱਤਾ, ਪਰ ਜੇ ਪੱਚੀ ਵੀ ਮੰਨ ਕੇ ਵੀਰ ਕੋਈ ਮਰਜ਼ੀ ਲੈ ਜੇ।
ਠੀਕ ਹੈ,
ਚੌੜੇ ਢਾਂਚਾ ਦੇਖ ਬਾਈ ਕਿ ਢਿੱਲੋਂ ਕਿੰਨਾ ਚੰਗਾ ਗਾ।
ਠੀਕ ਹੈ,
ਪਹਿਲਾਂ ਵੀ ਆਪਾਂ ਗੱਲ ਕਰੀਏ ਵੀ ਜਿਹੜਾ ਵੀ ਵੀਰ ਆਊਗਾ, ਜਿਹੜਾ ਮੱਥ ਕੇ ਆ ਗਿਆ ਵੀ ਆਪਾਂ ਐਚ ਐਫ ਲੈਣੀ ਆ, ਆਪਣੇ ਘਰੋਂ ਖਾਲੀ ਨਹੀਂ ਮੁੜੂ।
ਠੀਕ ਹੈ। ਅੱਛਾ, ਵਾਂਝਾ ਨਹੀਂ ਜਾਂਦਾ ਇਥੋਂ।
ਹਾਂ, ਅੱਗੇ ਇਹ ਆ ਗਈ ਕਰਮ ਵਾਲੀ ਬਾਈ, ਪਹਿਲਾਂ ਨੇ ਅਠਾਈ ਕਿਲੋ ਦੁੱਧ ਦਿੱਤਾ, ਦੂਜਾ ਸੂਆ, ਛੇ ਦੰਦ ਆ, ਦਿਨ ਦਸ ਬਾਰਾਂ ਦਿਨ ਇਹਦੇ ਹਲੇ ਪੈਂਡਿੰਗ ਆ,
ਠੀਕ ਹੈ ਜੀ। ਅੱਛਾ, ਦਸ ਬਾਰਾਂ ਦਿਨ ਅਜੇ ਇਹਦੇ ਪੈਂਡਿੰਗ ਆ।
ਪੈਂਡਿੰਗ ਪੈਂਡਿੰਗ ਜੀ।
ਤੇ ਦੁੱਧ ਦੀ ਐਵਰੇਜ ਗੱਲ ਕਰੀਏ ਇਹਦੀ
ਦੁੱਧ ਪੱਚੀ ਪਲੱਸ ਆਪਾਂ ਪਹਿਲਾਂ ਗੱਲ ਕਰੀਏ, ਪੱਚੀ ਪਲੱਸ ਮੰਨ ਕੇ ਜਿਹੜਾ ਵੀਰ ਮਰਜ਼ੀ ਬਹਿੜਾ ਨੇ ਦੇਖ ਢਿੱਲੋਂ ਫੇਸ ਕੁਆਲਿਟੀ ਤੋਂ ਲਾ ਕੇ ਕਲਰ ਪ੍ਰਿੰਟ ਆ। ਹੁਣ ਇਹ ਬੱਚੇ ਬਾਈ ਇਹ ਦੇਵਾਂਗੇ ਇੱਕ ਪੰਦਰਾਂ ਦੀ ਆਪਾਂ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਜੀ ਜੀ
ਕਹਿੰਦਾ ਬਾ ਜਿਹੋ ਜਿਹੀ ਚੀਜ਼ ਉਹੋ ਜਿਹਾ ਭਾਅ ਹਨਾ।
ਹਾਂ, ਇੱਕ ਪੰਦਰਾਂ ਦੀ ਬੱਚੀ ਇਹ ਦੇਵਾਂਗੇ।
ਠੀਕ ਹੈ। ਇਹ ਆ ਗਈ ਆਪਣੀ ਪੰਜਵੇਂ ਨੰਬਰ ਤੇ ਹਨਾ।
ਪੰਜਵੇਂ ਨੰਬਰ ਤੇ ਜੀ।
ਅੱਗੇ ਆ ਜਾਓ।
ਅੱਗੇ ਇਹ ਛੇਵੇਂ ਨੰਬਰ ਤੇ ਆ ਗਈ ਬਾਈ, ਦੁੱਧ ਚੌਵੀ ਪੱਚੀ ਪਲੂਣ ਨੇ ਦਿੱਤਾ, ਛੇ ਦੰਦ ਆ ਇਹ ਵੀ, ਤੇ ਇਹ ਵੀ ਬੱਚੀ ਪੂਰੀ ਟੌਪ ਦੀ ਆ ਗਈ।
ਠੀਕ ਹੈ।
ਇਹ ਦੇਵਾਂਗੇ ਬਾਈ ਜੀ ਆਪਾਂ ਬਾਨਵੇਂ ਹਜ਼ਾਰ ਰੁਪਏ ਦੀ ਫਿਕਸ ਰੇਟ।
ਸਿਰਫ ਬਾਨਵੇਂ ਹਜ਼ਾਰ।
ਹਾਂ, ਰੇਟ ਆਪਾਂ ਪਹਿਲਾਂ ਗੱਲ ਕਰੀਏ, ਹਰੇਕ ਵੀਰ ਦਾ ਸੁਪਨਾ ਪੂਰਾ ਕਰਾਂਗੇ ਵੀ ਇਹ ਨਹੀਂ ਹੈਗਾ ਕੋਈ ਆ ਗਿਆ ਵੀ ਕਹਦੂ ਮੈਂ ਖਾਲੀ ਮੁੜ ਗਿਆ।
ਠੀਕ ਹੈ,
ਨਸਲ ਜਾਤ ਥਣ ਹੱਥੀ ਚਵਾਈ ਵਾਲਾ ਲੱਗਿਆ ਤੇ ਫੇਸ ਕੁਆਲਿਟੀ ਲਾ ਲਾ ਵੀ ਕਿੰਨੀ ਚੰਗੀ ਆ, ਨਾੜਾ ਨੂੜਾ ਲੇਵੇ ਤੇ। ਬਾਕੀ ਰੇਟ ਜਿਹੜਾ ਬਾਈ ਪਹਿਲਾਂ ਵੀ ਗੱਲ ਕਰਦੇ ਆ, ਜਿੱਥੇ ਮਰਜ਼ੀ ਟਰਾਈ ਬਾਹਰੋਂ ਵੀਰ ਕੋਈ ਵੀ ਲੈਣ ਆਊਗਾ ਟਰਾਈ ਕਰਕੇ ਆਵੇ।
ਠੀਕ ਹੈ। ਸੋ
ਜਿਹੜਾ ਬਾਹਰੋਂ ਟਰਾਈ ਕਰੂ ਇਦਾਂ ਦੀ ਗਾਂ ਦਾ ਸਵਾ ਲੱਖ ਕਿ ਤੀਹ ਪੈਂਤੀ ਮੰਗਿਆ ਜਾਂਦਾ।
ਰੇਟ ਬਾਨਵੇਂ ਹਜ਼ਾਰ ਸਿਰਫ।
ਬਾਨਵੇਂ ਹਜ਼ਾਰ ਰੁਪਇਆ।
ਸੋ ਬਾਨੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਨਸਾ ਵਗੈਰਾ ਸੋਹਣੀਆਂ ਚੰਗੀਆਂ।
ਸੋਹਣੇ ਜਾਨਵਰ ਨੇ ਬਾਈ, ਵੀ ਹਰੇਕ ਵੀਰ ਲੈ ਲੈਣ ਦੇ ਚਾਹਵਾਨ ਆ ਜਿਹੜਾ ਲਊਗਾ ਜਾਨਵਰ।
ਠੀਕ ਹੈ, ਠੀਕ ਹੈ। ਅੱਗੇ ਜਿਹੜੀ ਆ ਵੈੜ ਆ ਗਈ ਜੀ,
ਪਹਿਲਾ ਸੂਆ ਬਾਈ ਜੀ, ਦੋ ਦੰਦ ਆ, ਬੜੀ ਕੰਪੈਕਟ ਹਵਾਨੇ ਦੀ ਆ।
ਸਰ ਦੋ ਦੰਦ, ਪਹਿਲਾ ਸੂਆ। ਠੀਕ ਹੈ।
ਰੇਟ ਰਹਿਣਾ ਬਾਈ ਜੀ ਇੱਕ ਲੱਖ ਤੇ ਤੇਰਾਂ ਹਜ਼ਾਰ ਰੁਪਇਆ ਬਾਜੂ।
ਦੋ ਦੰਦ ਹਨਾ।
ਦੋਂਦੀ ਫੁੱਲ ਸਾਈਜ਼ ਕੰਪੈਕਟ ਅੱਡਰ ਤੇ ਦੁੱਧ ਚੌਵੀ ਤੋਂ ਪੱਚੀ ਕਿਲੋ ਜਿਹੜਾ ਮਰਜ਼ੀ ਵੀਰ ਮੰਨ ਕੇ ਲੈ ਲੈ, ਨਸਲ ਬਰੀਡ ਵਾਲਾ ਕੋਈ ਟਿਕਾਣਾ ਨਹੀਂ।
ਠੀਕ ਹੈ, ਠੀਕ ਹੈ,
ਇੱਕ ਲੱਖ ਤੇ ਤੇਰਾਂ ਹਜ਼ਾਰ ਰੁਪਏ ਦੀ ਆ। ਇਹਦੇ ਵਿੱਚ ਬਾਈ ਜੀ ਆਪਾਂ ਜੇ ਕੋਈ ਵੀਰ ਦੋ ਵਹਿੜਾਂ ਪਰਚੇਜ ਕਰਦਾ, ਜੋ ਆਪਾਂ ਰੇਟ ਦੱਸਿਆ ਵੀਡੀਓ 'ਚ ਉਸ ਰੇਟ ਦੇ ਉੱਤੇ ਪਹੁੰਚ ਹੋ ਜੂ।
ਠੀਕ ਹੈ।
ਜੇ ਕੋਈ ਘਟਾਉਣ ਵਧਾਉਣ ਕਰੂ ਤਾਂ ਬਾਈ ਆਪਦੀ ਪਹੁੰਚ ਆਪ ਕਰੂ।
ਅੱਗੇ ਜਰਸੀ ਕੱਚੀ ਆ।
ਜਰਸੀ ਦੇ ਬਾਈ ਜੀ ਦਸ ਦਿਨਾਂ ਦੀ ਪੈਂਡਿੰਗ ਆ, ਛੱਬੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੈ।
ਠੀਕ ਹੈ।
ਜਰਸੀ ਵੀ ਢਿੱਲੋਂ ਆਪਣੇ ਕੋਲੇ ਨਗੀਨਾ ਹੀ ਹੁੰਦਾ, ਆਪਾਂ ਊਂ ਨਹੀਂ ਵੀ ਇਕੱਠੀਆਂ ਕਰ ਲਿਆ, ਬੋਦਾ ਬੋਦਾ ਦੇਖ ਕਿੱਦਾਂ ਦੀ ਆ।
ਆਹਾ ਹਾ ਹਾ, ਚੌਂਕਦੀ ਆ ਹਨਾ।
ਇਹ ਦੇਵਾਂਗੇ ਸਵਾ ਲੱਖ ਰੁਪਏ ਦੀ ਬਾਈ ਅੱਜ ਅੱਜ
ਸਵਾ ਲੱਖ ਦੀ ਅੱਜ।
ਠੀਕ ਹੈ, ਕੱਲੀ ਕੱਚੀ ਕੱਚੀ ਆ ਜਾਂ।
ਬਰੀਡ ਦੇਖ ਲੈ ਵੀ ਅਗਲਾ ਕਹਿ ਦਿੰਦਾ ਹਰੇਕ ਵੀ ਮੇਰੇ ਕੋਲੇ ਜਰਸੀ ਆ, ਮੇਰੇ ਕੋਲੇ ਜਰਸੀ ਆ, ਕੱਚੀ ਕੱਚੀ ਆ।
ਠੀਕ ਹੈ,
ਜੇ ਕੇਅਰ ਵਾਲਾ ਬੰਦਾ ਤਾਂ ਤੀਹ ਕਿਲੋ ਦੁੱਧ ਨਹੀਂ, ਪੱਚੀ ਪਲੱਸ ਦੁੱਧ ਇਹ ਨਹੀਂ ਕਰਮਾਂ ਵਾਲੀ ਨੇ ਦੇਣੀ ਦੇਣ।
ਬਾਕੀ ਬਰੀਡ ਬੜੀ ਤਕੜੀ ਆ ਹਨਾ।
ਹਾਂ,
ਸੋ ਵੈਲਿਊ ਬਰੀਡ ਦੀ ਹੁੰਦੀ ਆ, ਦੁੱਧ ਦਾ ਮੰਨ ਕੇ ਚੱਲ।
ਜਰਸੀ ਢਿੱਲੋਂ ਆਪਣੇ ਕੋਲੇ ਕਰਮਾਂ ਵਾਲੀ ਜਿਹੜੀ ਆਪਣੇ ਕੋਲੇ ਇੱਕ ਵਾਰ ਜਰਸੀ ਆ ਗਈ ਤਾਂ ਦੂਜੇ ਦਿਨ ਹੁੰਦੀ ਨਹੀਂ ਵੀਰੇ, ਕਿਉਂਕਿ ਜਿਹੜਾ ਕੌਲੀ 'ਚ ਪਾਣੀ ਪਿਲਾ ਲਾ, ਕਿੱਦਾਂ ਦੀ ਨਸਲ ਲੱਗੀ ਆ।
ਠੀਕ ਹੈ,
ਡੂਢ ਲੱਖ ਰੁਪਏ ਦਾ ਸਮਾਨ ਆ ਇਹ ਜਿੱਦੇ ਤਿਆਰ ਹੋ ਗਈ।
ਠੀਕ ਹੈ, ਇਹਦੀ ਵੈਲਿਊ ਕੌਲੀ ਵਾਲੀ ਹੁੰਦੀ ਹੈ ਹਨਾ।
ਹਾਂ, ਅੱਗੇ ਆ ਗਈ ਬਾਈ ਦੇ ਹੱਥੀ ਚਵਾਈ ਵਾਲਾ ਥਣ, ਵਾਜਬ ਰੇਟ ਬਾਨਵੇਂ ਹਜ਼ਾਰ ਰੁਪਏ।
ਠੀਕ ਹੈ,
ਮੂੰਹ ਦੇਖ ਕੁਆਲਿਟੀ, ਕਹਿਣ ਦਾ ਮਤਲਬ ਅੱਜ ਜਿਹੜੇ ਵੀਰ ਅੱਜ ਵੀ ਨਾ ਕੋਈ ਗਾਂ ਲੈ ਸਕੇ, ਉਹ ਲੈ ਨਹੀਂ ਸਕਦਾ।
ਜਾਇਜ਼ ਗੱਲ ਆ। ਮੈਂ ਕਹਿੰਦਾ ਬਾ ਰੇਟ ਹੀ ਇਹੋ ਜਿਹੇ ਕਰਤੇ।
ਰੇਟ ਇਹੋ ਜਿਹੇ ਕਰੇ ਨੇ ਵੀ ਜਿਹੜਾ ਵੀਰ ਬਾਹਰੋਂ ਕਿਤੋਂ ਵੀ ਅਗਲਾ ਗਾਂ ਲੱਭਦਾ ਫਿਰੀ ਜਾਊ।
ਠੀਕ ਹੈ, ਠੀਕ ਹੈ, ਇਹ ਠੀਕ ਹੈ,
ਹੱਥੀ ਚਵਾਈ ਵਾਲਾ ਥਣ, ਮੂੰਹ ਫੇਸ ਕੁਆਲਿਟੀ ਦੇਖ ਕਿੱਦਾਂ ਗੁੱਲੇ ਵਾਲਾ ਥਣ ਲੱਗਾ ਹੋਇਆ। ਜਿਹੜੇ ਜ਼ਿਮੀਂਦਾਰ ਵੀਰ ਆਪਣੇ ਕਹਿੰਦੇ ਨੇ ਵੀ ਪੱਚੀ ਕਿਲੋ ਦੁੱਧ ਵਾਲੀ ਗਾਂ ਲੈਣੀ ਆ, ਇਦਾਂ ਦੀ ਗਾਂ ਬਾਨਵੇਂ ਹਜ਼ਾਰ ਦੀ ਬਾਹਰ ਟਰਾਈ ਕਰਕੇ ਆ ਜੇ ਕਿਤੇ ਮਰਜ਼ੀ।
ਠੀਕ ਹੈ। ਅੱਛਾ, ਅੱਗੇ ਬਾਹਰਲਾ ਮਾਲ ਆ ਗਿਆ ਆਪਣਾ
ਅੱਗੇ ਬਾਈ ਜੀ ਤੀਜਾ ਸੂਆ ਗਾਂ ਸੂੰਦੀ ਆ, ਆਪਣੇ ਸੁਨਾਮ ਹਰੀਗੜੀਆਂ ਦਾ ਫਾਰਮ ਬਾਈ ਦਾ, ਮਾਲਕ ਉੱਥੋਂ ਤਸੱਲੀ ਕਰ ਸਕਦੇ।
ਜੀ। ਠੀਕ ਹੈ,
ਪੈਂਤੀ ਕਿਲੋ ਦੁੱਧ ਇਹ ਗਾਂ ਦਾ ਦਿੱਤਾ ਹੋਇਆਗਾ।
ਦੂਜੇ ਸੂਏ।
ਹਾਂ, ਐਤਕੀ ਤੀਜਾ ਸੂਆ ਬਾਈ ਇਹ ਸੂੰਦੀ ਆ, ਜਿਹੜੀ ਆਪਾਂ ਨੂੰ ਕੋਈ ਚੋਰੀ ਪੜਦਾ ਨਹੀਂ ਵੀ ਆਪਾਂ ਕੋਈ ਚੋਰੀ ਕਰਕੇ ਦੇਣੀ।
ਠੀਕ ਹੈ,
ਤਿਰਾਨਵੇਂ ਹਜ਼ਾਰ ਦੀ ਇਹ ਗਊ ਆਪਾਂ ਦੇ ਦਾਂਗੇ।
ਠੀਕ ਹੈ,
ਫਾਰਮ 'ਚ ਵਗ ਜੇ, ਆਪਾਂ ਨੰਬਰ ਐਡਰੈਸ ਦੇ ਦਾਂਗੇ। ਆਪਣੇ ਬਹੁਤ ਮਸ਼ਹੂਰ ਆ ਇੱਥੇ ਸੁਨਾਮ ਫਾਰਮ ਹਰੀਗੜੀਆਂ ਦਾ।
ਠੀਕ ਹੈ।
ਪੈਂਤੀ ਕਿਲੋ ਦੁੱਧ ਇਹ ਵੈੜ ਦਾ ਦਿੱਤਾ ਹੋਇਆ, ਤੀਜਾ ਸੂਆ ਬਾਈ ਇਹਦਾ।
ਕਹਿੰਦਾ ਆਪਾਂ ਪੈਂਤੀ ਮੰਨ ਕੇ ਹੀ ਲੈ ਜੇ ਬੰਦਾ।
ਜਮਾਂ ਬਾਈ ਅਸਲ ਗਾਂ ਜਿੱਦਣ ਤਿਆਰ ਹੋ ਗਈ, ਵਾਜਬ ਰੇਟ ਆਪਾਂ ਦੱਸ ਹੀ ਦਿੱਤਾ ਇਹਦਾ ਤਿਰਾਨਵੇਂ ਹਜ਼ਾਰ ਰੁਪਈਆ।
ਕੀ ਰੇਟ ਰੱਖਿਆ ਇਹਦਾ? ਤਰਾਨਵੇਂ ਹਜ਼ਾਰ ਰੁਪਇਆ।
ਅੱਗੇ ਆ ਗਈ ਬਾਈ ਬੱਤੀ ਕਿਲੋ ਦੁੱਧ ਪਲੂਣ ਦਾ ਦਿੱਤਾ, ਚਾਰ ਦੰਦ ਦਾ।
ਠੀਕ ਹੈ, ਤੇ ਥਣ ਕਿਆ ਬਾਤ ਆ ਜਮਾ ਹੱਥੀ ਚਵਾਈ ਦਾ ਹਨਾ।
ਦੂਜਾ, ਹਾਂ, ਦੂਜਾ ਸੂਆ, ਚਾਰ ਦੰਦ ਦਾ ਬਾਈ।
ਸੋ ਥਣ ਬਹੁਤ ਵੀ ਡਿਮਾਂਡ ਕਰਦੇ ਕਿ ਹੱਥੀ ਚਵਾਈ ਵਾਲਾ ਦੁੱਧ ਸਾਨੂੰ ਥਣ ਚਾਹੀਦਾ, ਦੁੱਧ ਜ਼ਿਆਦਾ ਚਾਹੀਦਾ ਹਨਾ।
ਹਾਂ, ਬਾਲੀ ਟੌਪ ਦੀ ਆ ਬਾਈ ਪੈਂਤੀ ਕਿਲੋ ਵਾਲੀ ਗਾਂ, ਪਰ ਗਰਮੀਆਂ 'ਚ ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਲੈ।
ਸੋ ਇਹੋ ਜੀ ਬੈੜ ਪੂਰਾ ਕਰਦੇ ਪਰ ਹੱਥੀ ਚਵਾਈ।
ਇਹ ਬੈਠ ਦੇਵਾਂਗੇ ਬਾਈ ਜੀ ਆਪਾਂ ਸਵਾ ਲੱਖ ਦੀ ਜੱਸ ਨੂੰ।
ਇੱਕ ਪੱਚੀ ਦੀ। ਠੀਕ ਹੈ, ਅੱਗੇ ਜਿਹੜੀ ਆ ਗਈ।
ਇਹ ਗਊ ਵੀ ਬਾਈ ਆਪਾਂ ਸਵਾ ਦੀ ਦੇਵਾਂਗੇ।
ਠੀਕ ਹੈ
ਦੂਜਾ ਸੂਆ ਸੂੰਦੀ ਆ ਤੇ ਸਤਾਈ ਅਠਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਹਲੇ ਲੋਲੀ ਭੋਲੀ ਆ, ਦਸ ਬਾਰਾਂ ਦਿਨ ਲੈਂਦੀ ਆ।
ਜੀ। ਅੱਛਾ,
ਅਸਲ ਜਾਨਵਰ ਆ ਜਿਹਨੂੰ ਕਹਿ ਦਿੰਦੇ ਢਿੱਲੋਂ ਵੀ ਆਪਾਂ ਵੀ ਦੇਖ, ਜਿਹੜਾ ਵੀ ਹੁਣ ਵੀਰ ਕੋਈ ਸੌ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਊ, ਇਹ ਨਹੀਂ ਹੈਗਾ ਵੀ ਖਾਲੀ ਮੁੜ ਜੂ।
ਠੀਕ ਹੈ ਬਈ, ਭਰੇ ਹੋਏ ਕਮਾਦ ਦੇ ਵਿੱਚੋਂ ਮਰਜ਼ੀ ਦਾ ਗੰਨਾ ਵੱਢਣਗੇ ਜਮਾ ਹਨਾ।
ਹਾਂ, ਇੱਕ ਤੋਂ ਇੱਕ ਗਾਂ ਆਊਗੀ ਐਂਡ ਤੱਕ, ਜਿਹੜੀ ਲਾਸਟ ਤੇ ਦਿਖਾਵਾਂਗੇ ਉਹ ਵੀ ਸਿਰੇ ਹੀ ਦਿਖਾਵਾਂਗੇ।
ਠੀਕ ਹੈ, ਜਿਹੜੀ ਆਹ ਬੱਚੀ ਆ ਗਈ ਜੀ।
ਦੂਜਾ ਸੂਆ ਸੂੰਦੀ ਆ ਢਿੱਲੋਂ, ਤੀਹ ਕਿਲੋ ਦੁੱਧ ਦਿੱਤਾ ਹੋਇਆ ਫਾਰਮ 'ਚ, ਕੰਪੈਕਟ ਅੱਡਰ ਦੀ ਆ, ਪੰਦਰਾਂ ਦਿਨਾਂ ਦੀ ਕੱਲੀ ਕੱਚੀ ਕੱਚੀ ਆ ਬਾਈ ਇਹ।
ਠੀਕ ਹੈ, ਠੀਕ ਹੈ, ਕੱਲੀ ਕੱਚੀ ਕੱਚਾ ਸਾਹਮਣੇ ਸਵਾਦ ਲਿਆ ਦੂ ਜੀ।
ਹਾਂਜੀ, ਇਹ ਦੇਵਾਂਗੇ ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ ਵਹਿੜ ਅੱਜ ਬਾਈ।
ਇੱਕ ਲੱਖ ਸਤਾਈ ਹਜ਼ਾਰ ਦੀ।
ਹਾਂ, ਪਰ ਨਗੀਨੇ ਆ, ਦੇਖ ਫੇਸ ਕੁਆਲਿਟੀ ਦੇਖ ਲੈ ਕਿੱਦਾਂ ਦੀ ਬਰੀਡ ਲੱਗਿਆ ਕਰਮ ਵਾਲੀ ਨੂੰ, ਜਮਾ ਸਿਰਾ ਚੀਜ਼ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਗੇ ਆ ਗਿਆ ਇੱਧਰ ਜੀ।
ਅੱਗੇ ਇਹ ਆ ਗਈ, ਇਹ ਬੈਠ ਦੇਵਾਂਗੇ ਬਾਈ ਜੀ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਅੱਛਾ, ਇੱਕ ਲੱਖ ਪੈਂਤੀ ਹਜ਼ਾਰ ਦੀ। ਇਹਦਾ ਰੇਟ ਨਾ ਕਾਹਤੋਂ ਆ ਗਿਆ ਬਈ?
ਇਹ ਬਾਈ ਅੱਡੋ ਅੱਡਾ ਜਿਵੇਂ ਵੀ ਮੰਨ ਲਾ ਆਪਣੀ ਪਰਚੇਜ ਕੀਤੀ ਹੁੰਦੀ ਹੈ ਜਾਨਵਰ ਹਨਾ, ਉਹੋ ਜਿਹੇ ਹਿਸਾਬ ਦਾ ਰੇਟ ਹੁੰਦਾਗਾ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ ਤੀਹ ਕਿਲੋ ਤੋਂ ਬਾਹਰ ਦੁੱਧ ਦੇ ਦੂਗੀ ਇਹ ਵੱਛੀ, ਛੇ ਦੰਦ ਦਾ,
ਠੀਕ ਹੈ, ਛੇ ਦੰਦ, ਦੁੱਧ ਦੀ ਐਵਰੇਜ ਤੀਹ ਤੀਹ ਤੋਂ ਬਾਹਰ ਇਹਦੀ ਹਨਾ।
ਤੀਹ ਤੋਂ ਬਾਹਰ ਬਾਈ। ਕਹਿਣ ਦੀ ਲੋੜ ਨਹੀਂ ਢਿੱਲੋਂ, ਇਦਾਂ ਦੇ ਜਾਨਵਰ ਰੋਜ਼-ਰੋਜ਼ ਨਹੀਂ ਵੀਰੇ ਮੱਥੇ ਲੱਗਦੇ। ਕਹਿਣਾ ਚਲੋ ਹੁਣ ਜਿੰਨਾ ਆਪਾਂ ਪਹਿਲਾਂ ਇੱਕ ਤੋਂ ਇੱਕ ਦੇ, ਇਹਦੀ ਫੇਸ ਕੁਆਲਿਟੀ ਦੇਖ ਲੈ ਕਿੱਦਾਂ ਦੀ ਆ।
ਠੀਕ ਹੈ, ਲੇਵਾ ਜਮਾ ਫਿੱਟ ਫਾਟ ਫਿਟਿੰਗ ਵਾਲਾ ਆ ਗਿਆ ਹਨਾ।
ਹਾਂ, ਸਾਰੀਆਂ ਗਾਵਾਂ ਫਿੱਟ ਲੇਵੇ ਦੀਆਂ।
ਅੱਗੇ ਹੈਗਾ ਕਾਲਾ ਕੋਬਰਾ।
ਇਹ ਬੈੜ ਨੇ ਬਾਈ ਪੈਂਤੀ ਕਿਲੋ ਦੁੱਧ ਦਿੱਤਾ ਹੈ ਫਾਰਮ 'ਚ, ਤੀਹ ਕਿਲੋ ਜਿਹੜਾ ਵੀਰ ਮਰਜ਼ੀ ਗਰਮੀ ਦੇ ਹਿਸਾਬ ਨਾਲ ਮੰਨ ਕੇ ਲੈ ਲੇ ਇਹਨੂੰ।
ਠੀਕ ਹੈ, ਠੀਕ ਹੈ,
ਤੇ ਰੇਟ ਇਹਦਾ ਬਾਈ ਅੱਜ ਵਾਲਾ ਰੇਟ ਆ ਜਿਹੜਾ ਇੱਕ ਲੱਖ ਤੇ ਸਤਾਈ ਹਜ਼ਾਰ ਰੁਪਈਆ।
ਠੀਕ ਹੈ,
ਤਿਆਰੀ ਤੇ ਰੇਟ ਜਿਹੜਾ ਹੋਊਗਾ ਉਹ ਵੱਖਰੀ ਗੱਲ ਅਲੱਗ ਹੁੰਦੀ ਅੱਜ ਦਾ ਰੇਟ ਹੈ ਜੀ ਇੱਕ ਸਤਾਈ।
ਠੀਕ ਹੈ, ਇੱਕ ਸਤਾਈ ਰੇਟ ਅੱਜ ਦਾ। ਦੁੱਧ ਦੀ ਐਵਰੇਜ?
ਦੁੱਧ ਤੀਹ ਤੋਂ ਬਾਹਰ ਜੀ, ਉਹ ਉਧਰ ਹੀ ਦਿਖਾ ਦਿੰਦੇ।
ਠੀਕ ਹੈ। ਇਹ ਜਿਹੜੀਆਂ ਇਹ ਬੈੜ ਆ ਗਈਆਂ ਜ਼ਿਆਦਾ ਕੱਚੀਆਂ ਲੱਗਦੀਆਂ ਨਾ।
ਇਹ ਵੀ ਤੀਹ ਤੋਂ ਬਾਹਰ ਦੁੱਧ ਦਿੱਤਾ ਹੈ, ਹਫਤੇ ਹਫਤੇ ਦੀ ਕੱਚੀ ਨੇ, ਬਾਹਲੀਆਂ ਕੱਚੀ ਨਹੀਂ ਗਈਆਂ।
ਠੀਕ ਹੈ, ਠੀਕ ਹੈ, ਅੱਜ ਤੱਕ।
ਗੁੱਲੇ ਵਾਲਾ ਥਣ ਲੱਗਿਆ ਤੇ ਇਹਦਾ ਜਿਹੜਾ ਅੱਜ ਵਾਲਾ ਰੇਟ ਆ ਬਾਈ ਸਵਾ ਲੱਖ ਰੁਪਏ ਬੱਚੀ ਦਾ।
ਠੀਕ ਹੈ, ਠੀਕ ਹੈ। ਕਹਿੰਦਾ ਵਾ ਚੀਜ਼ਾਂ ਦੇ ਰੇਟ ਕਮਾਲ ਦੀ ਹੈ ਜਮਾ।
ਅਸਲ ਤੇ ਬਾਈ ਪਹਿਲਾਂ ਵੀ ਆਪਾਂ ਗੱਲ ਕਰਦੇ ਆਂ ਵੀ ਜੇ ਇਦਾਂ ਦੇ ਜਾਨਵਰ ਨਹੀਂ ਵੀ ਕੋਈ ਪਰਚੇਜ ਕਰ ਸਕਦਾ, ਇਦੋਂ ਥੱਲੇ ਦਾ ਬਾਈ ਰੱਬ ਦਾ ਨਾਮ
ਵਿੱਚ ਵੀਰ ਆਪਣੇ ਕੋਲ ਪੈਂਤੀ ਨਾਲ ਖੜੇ ਹੁੰਦੇ ਆ ਕੇ ਕਹਿੰਦੇ ਬਾਈ ਹੋਰ ਕਦੋਂ ਆਊਗੀ?
ਹੋਰ ਕਦੋਂ ਆਊ? ਹਾਂ ਕਹਿੰਦੇ ਆ ਬਾਈ ਬਹੁਤ ਆਉਂਦੇ ਆ, ਪਰ ਬਾਈ
ਸੋ ਮੰਨ ਕੇ ਚੱਲੋ ਵੀ ਤੀਹ ਡਿੱਕਨੇ ਇਕੱਠੀਆਂ ਕਰਨੀਆਂ ਔਖੀਆਂ।
ਬਾਈ ਇੱਕ ਤੋਂ ਇੱਕ ਜਾਨਵਰ ਖੜਾਗਾ, ਪਹਿਲਾ ਦੂਜਾ ਸੂਆ, ਹਰ ਤਰ੍ਹਾਂ ਦੀ ਗਾਂ ਖੜੀ ਆ, ਹਰ ਤਰ੍ਹਾਂ ਦਾ ਰੇਟ ਖੜਾ।
ਠੀਕ ਹੈ।
ਕਿਉਂਕਿ ਜੇ ਲਟਰ ਫਟਰ ਗਾਂ ਵੀ ਲੈਨੇ ਆ ਤਾਂ ਉਹ ਵੀ ਪੈਂਹਠ ਤੋਂ ਸੱਤਰ ਹਜ਼ਾਰ ਦੀ ਆਉਂਦੀ ਆ।
ਉਹ ਤੇਲ ਫੂਕਣਾ ਪਊ, ਉਧਰ ਭੇਜਣ ਜਾ ਵੜੇ, ਉਧਰ ਭੇਜਣ ਜਾ ਵੜੇ।
ਹਾਂ ਹੁਣ ਆਹ ਬੱਚੀ ਆ ਗਈ ਬਾਈ, ਇਹਦਾ ਸਤਾਈ ਕਿਲੋ ਦੁੱਧ ਦਿੱਤਾ ਹੈ, ਚਿੱਟੀ ਤੇ ਛਿੱਗੀ ਆ ਦੰਦਾਂ ਦੀ।
ਠੀਕ ਹੈ,
ਦਿਨ ਇਹਦੇ ਹਲੇ ਦਸ ਦਿਨ ਤੱਕ ਕਨਫਰਮ ਪੰਦਰਾਂ ਵੀ ਲੈ ਸਕਦੀ ਆ।
ਠੀਕ ਹੈ।
ਇਹ ਵੀ ਆਪਾਂ ਸਵਾ ਲੱਖ ਦੀ ਬੱਚੀ ਦੇਵਾਂਗੇ।
ਸਵਾ ਲੱਖ ਦੀ।
ਹਾਂਜੀ।
ਠੀਕ ਹੈ। ਤੇ ਅੱਗੇ ਰਹਿ ਗਈ ਕੋਨੇ ਦੇ ਖੜੀ ਜਿਹੜੀ ਆ।
ਇੱਕ ਇਹ ਖੜੀ ਹੈ ਜਿਹੜੀ, ਇਹ ਵੈੜ ਬਾਈ ਦੇਵਾਂਗੇ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਦੀ, ਪੱਚੀ ਕਿਲੋ ਦੁੱਧ ਦਿੱਤਾ ਹੈ ਕਰਮ ਵਾਲੀ ਦਾ, ਪੱਥਰ ਮੈਂ ਸੀਮੈਂਟ ਦੀ ਬੋਰੀ ਵਰਗੀ ਪਈ ਆ, ਦੇਖ ਲੈ ਬਹੁਤ ਲੰਬੀ, ਹਰ ਤੋਂ ਇੱਕ ਤੋਂ ਇੱਕ ਖੜੀ ਆ।
ਠੀਕ ਹੈ। ਬਾਕੀ ਬੇਲ ਬੂਲ ਬੜੀ ਤਗੜੀ ਹੈ ਹਨਾ।
ਬਾਕੀ ਅੰਦਰ ਦਿਖਾ।
ਇਧਰ ਮਾਲ ਆਪਾਂ ਜਿਹੜਾ ਸੂਆ ਵਾ ਦੇਖੀ ਜਾਂਦੇ ਆ।
ਇਹ ਬੱਚੀ ਦੋਂਦੀ ਆ ਬਈ, ਪਿਓਰ ਫਾਰਮ ਚੋਂ ਆਪਾਂ ਪਰਚੇਜ ਕਰੀ ਆ, ਪੈਂਤੀ ਕਿਲੋ ਦੁੱਧ, ਤੀਹ ਤੋਂ ਪਲੱਸ ਪੈਂਤੀ ਕਿਲੋ ਦੇ ਵਿੱਚ ਦੁੱਧ ਦੇ ਦੂ। ਕੱਲ ਦੀ ਸੂਈ ਆ ਇਹ, ਬੱਚਾ ਦਿੱਤਾ, ਸਾਰੇ ਬੋਲੇ ਚੋਂ ਖਾਲੀ ਆ ਢਿੱਲੋਂ।
ਬੱਚਾ ਕੀ ਆ? ਠੀਕ ਹੈ,
ਜਿੱਦਾਂ ਆਪਣੇ ਵੀ ਦੁਕਾਨ 'ਚ ਸੌਦਾ ਆਪਾਂ ਹਰ ਤਰ੍ਹਾਂ ਦਾ ਰੱਖਦੇ ਆ।
ਠੀਕ ਹੈ।
ਇਹ ਬੱਚੇ ਬਾਈ ਜੀ ਇੱਕ ਸੱਤਰ ਦੀ ਆਪਾਂ ਦੇਵਾਂਗੇ।
ਕਿੰਨਾ ਦੁੱਧ ਹਾਈਐਸਟ ਮੰਨ ਲਿਆ ਬੰਦਾ?
ਹਾਈਐਸਟ ਬਾਈ ਜੀ ਤੀਹ ਤੋਂ ਪੈਂਤੀ ਕਿਲੋ ਦੁੱਧ ਜਮਾ, ਜਿਹੜਾ ਜੈਨੂਅਨ ਦੁੱਧ ਦੇਣ ਵਾਲਾ ਉਹ ਦੁੱਧ ਦੇਊਗੀ।
ਠੀਕ ਹੈ,
ਸਵੇਰੇ ਖੀਸ ਚੋਂ ਖਾਲੀ ਆ, ਢਾਂਚਾ ਵੇਖ ਲੈ ਕਿੱਦਾਂ ਦਾ, ਬਰੀਡ ਦੇਖ ਲੈ ਮੂਹਰੋਂ ਕਿੱਦਾਂ ਦੀ ਲੱਗੀ ਆ, ਸਾਰੇ ਸੀਮਨ ਰਿਕਾਰਡ A to Z ਇਹਦਾ।
ਠੀਕ ਹੈ, ਠੀਕ ਹੈ।
ਅੱਗੇ ਵੀਰ ਜੀ ਆ ਦੋ ਦੰਦ ਵੱਛੀ ਹੈਗੀ, ਇਹਦਾ ਰੇਟ ਰਹਿਣਾ ਬਾਈ ਜੀ ਵਾਜਬ ਸਤਾਸੀ ਹਜ਼ਾਰ ਰੁਪਈਆ।
ਸਤਾਸੀ ਸਿਰਫ।
ਹਾਂਜੀ।
ਠੀਕ ਹੈ,
ਅੱਗੇ ਆ ਗਈ ਕਰਮ ਵਾਲੀ, ਇਹਦਾ ਜਮਾ ਵਾਜਬ ਰੇਟ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਜੀ।
ਠੀਕ ਹੈ
ਤੇ ਇਹਨਾਂ ਮਗਰ ਵੱਛੀਆਂ ਆ ਗਈਆਂ ਬਾਈ ਢਿੱਲੋਂ।
ਜੀ।
ਅੱਗੇ ਇਹ ਆ ਗਈ, ਇਹਦੇ ਮਗਰ ਇੱਕ ਤੇਰਾਂ ਦੀ ਬਾਈ ਜੀ, ਇਹਦੇ ਮਗਰ ਵੀ ਵੱਛੀ ਆ।
ਠੀਕ ਹੈ।
ਅੱਗੇ ਜਰਸੀ ਆ ਗਈ, ਇਹਦਾ ਵਾਜਬ ਰੇਟ ਨੱਬੇ ਹਜ਼ਾਰ ਰੁਪਏ ਜੀ।
ਗੱਬਣ।
ਹਾਂਜੀ।
ਠੀਕ ਹੈ।
ਅੱਗੇ ਆ ਗਈ ਕਰਮ ਵਾਲੀ, ਪਰਸੋਂ ਦੀ ਤਾਜ਼ੀ ਸੂਈ ਆ ਬਾਈ, ਪੱਚੀ ਕਿਲੋ ਨੈਟ ਬੋਲੀ ਜਮਾ ਜਿਹਨੂੰ ਕਹਿੰਦੇ ਤਿਆਰ ਆ, ਜਮਾ ਦਸ ਡੰਗ ਝੋਲੇ ਕੋਈ ਇੱਧਰ ਹੋ ਕੇ ਦੇਖ ਪਿੱਛੇ ਸਾਈਡ ਤੇ, ਪੱਚੀ ਕਿਲੋ ਨੈਟ ਬੋਲੀ ਤਿਆਰ ਆ।
ਚਵਾ ਦਾਂਗੇ ਦੋ ਟਾਈਮ। ਠੀਕ ਹੈ, ਠੀਕ ਹੈ,
ਇਹ ਦੇਵਾਂਗੇ ਇੱਕ ਪੰਤਾਲੀ ਦੀ ਬੈੜ ਵੀਰੇ।
ਠੀਕ ਹੈ। ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਦੀ।
ਕੋਲੇ ਆ ਕੇ ਦੇਖ ਢਿੱਲੋਂ, ਆਈਡੀਆ ਦੇਖ ਲਾ, ਇਧਰੋਂ ਪੱਚੀ ਕਿਲੋ ਬੋਲੀ ਮੰਨ ਲਾ, ਹੁਣ ਤੀਜੇ ਡੰਗ ਕਿਹੜੀ ਤਿਆਰ ਹੁੰਦੀ ਆ ਬਾਈ ਦੇ।
ਠੀਕ ਆ, ਵੱਡੀ ਵੈੜ ਪੂਰੀ ਜ਼ਬਰਦਸਤ ਨਾ।
ਅਸਲ ਬੱਚੀ ਆ ਬਾਈ, ਛੇ ਦੰਦ।
ਸੋ ਵੀਰੋ ਮੇਲਾ ਲੱਗਿਆ ਪਿਆ ਵੀਰ ਕੋਲੇ, ਜਿਹੜੀ ਵੈੜ ਤੁਹਾਡੇ ਪਸੰਦ ਆ ਆਓ ਦੇਖੋ ਤੇ ਖਰੀਦੋ।
ਚੱਲ ਕੇ ਆਊ ਜਿਹੜਾ ਬਾਈ ਮੁੱਲ ਮੁੜੂ ਹਰੇਕ ਦਾ।
ਵੀਡੀਓ ਦੇਖਣ।